ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪੰਜਵਾ। ਕਰਮ ਧਰਮ ਪਾਖੰਡ ਜੋ ਦੀਸਹਿ, ਤਿਨ ਜਮ ਜਾਗਾਤੀ ਲੂਟੈ। ਨਿਰਬਾਣ ਕੀਰਤਨ ਗਾਵਹੁ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਸੰਤਹੁ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੈ। ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸੰਗਤ ਜੀ, ਵਡਭਾਗੀ ਹੋ ਜੋ ਦੀਨ ਦੁਨੀ ਦੇ ਵਾਲੀ, ਰਹਿਮਤਾਂ ਦੇ ਮਾਲਕ, ਸਮੁੱਚੀ ਮਾਨਵਤਾ ਦੇ ਮੁਜੱਸਮੇ, ਸਮੁੱਚੀ ਮਾਨਵਤਾ ਦੇ ਸਾਂਝੇ ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਦੇ ਸਰਗੁਣ ਸਰੂਪ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਪਾਵਨ ਔਰ ਮੁਕੱਦਸ ਹਜ਼ੂਰੀ ਦੇ ਅੰਦਰ ਜੁੜ ਬੈਠ ਹਾਜ਼ਰੀਆਂ ਲਵਾ ਕੇ ਲਾਹੇ ਪ੍ਰਾਪਤ ਕਰ ਰਹੇ ਹੋ। ਪਾਤਸ਼ਾਹ ਜੀਆਂ ਦੀ ਰਹਿਮਤ ਹੋਈ ਹੈ, ਅੰਮ੍ਰਿਤ ਵੇਲੇ ਤੋਂ ਹੀ ਸੁੰਦਰ ਦੀਵਾਨ ਸਜੇ ਹੋਏ ਹਨ। ਸਮਾਂ ਹੋਇਆ ਗੁਰਬਾਣੀ ਕਥਾ ਵਿਚਾਰ ਦਾ, ਜੋ ਪਾਤਸ਼ਾਹ ਜੀਆਂ ਨੇ ਅੰਮ੍ਰਿਤ ਵੇਲੇ ਹੁਕਮ ਦੀ ਅਸੀਸ ਬਖਸ਼ੀ। ਆਓ ਉਸ ਦੇ ਵਿਚਾਰ ਦੇ ਨਾਲ ਜੁੜਨਾ ਕਰੀਏ। ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਪਾਤਸ਼ਾਹ ਦੇ ਚਰਨਾਂ ਦਾ ਧਿਆਨ ਧਰ ਕੇ ਸੁਰਤੀਆਂ ਬਿਰਤੀਆਂ ਨੂੰ ਇਕਾਗਰ ਕਰਨ ਦੇ ਲਈ, ਰਸਨਾ ਨੂੰ ਪਵਿੱਤਰ ਕਰਨ ਦੇ ਲਈ ਬੜੇ ਪਿਆਰ ਦੇ ਨਾਲ ਜਪੀਏ ਜੀ। ਸਤਨਾਮ ਸ੍ਰੀ ਵਾਹਿਗੁਰੂ
ਸਾਹਿਬ ਜੀ। ਸੂਹੀ ਮਹੱਲਾ ਪੰਜਵਾ।
ਇਹ ਜੋ ਪਾਵਨ ਮੁਖਵਾਕ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਦੋਹਿਤਾ ਬਾਣੀ ਕਾ ਬੋਹਿਥਾ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ, ਤਿਨਾਂ ਦੇ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ ਸੂਹੀ ਰਾਗ ਦੇ ਅੰਦਰ ਸੱਤ ਸੌ ਸੰਤਾਲੀ ਅਤੇ ਅਠਤਾਲੀ ਅੰਗ ਉੱਪਰ ਸੁਭਾਇਮਾਨ ਹੈ।
ਕਰਮ ਧਰਮ ਪਾਖੰਡ ਜੋ ਦੀਸਹਿ।
ਸਤਿਗੁਰੂ ਸਾਹਿਬ ਇਹਨਾਂ ਪਾਵਨ ਬਚਨਾਂ ਦੇ ਰਾਹੀਂ ਸਮਝਾਉਣ ਦਾ ਯਤਨ ਕਰ ਰਹੇ ਹਨ ਕਿ ਉਸ ਪਰਮਾਤਮਾ ਦੀ ਕੀਰਤੀ ਜਿਸ ਕਰਮ ਦੇ ਵਿੱਚ ਨਾ ਹੋਵੇ, ਉਹ ਕਰਮ ਪਾਖੰਡ ਦਾ ਕਰਮ ਹੈ। ਜੇ ਉਹ ਧਰਮ ਦੇ ਵਿੱਚ ਵੀ ਪਰਮਾਤਮਾ ਦੀ ਕੀਰਤੀ ਨਾ ਹੋਵੇ ਤੇ ਉਹ ਧਰਮ ਵੀ ਪਖੰਡ ਦਾ ਧਰਮ ਹੈ। ਜੇ ਕਰਮਾਂ ਦੇ ਵਿੱਚ ਪਰਮਾਤਮਾ ਦਾ ਜਸ ਨਹੀਂ ਹੈ, ਜੇ ਧਰਮ ਦੇ ਵਿੱਚ ਧਰਮਾਂ ਦੇ ਵਿੱਚ ਪਰਮਾਤਮਾ ਦਾ ਜਸ ਨਹੀਂ ਹੈ, ਤੇ ਇਹ ਦੋਨੇ ਹੀ ਵਿਅਰਥ ਨੇ। ਇਹ ਕੇਵਲ ਪਾਖੰਡ ਹੈ, ਲੋਕ ਦਿਖਾਵਾ ਹੈ। ਜਿੱਦਾਂ ਸਤਿਗੁਰੂ ਸਾਹਿਬ ਜੀਆਂ ਨੇ ਪਾਵਨ ਬਚਨ ਕੀਤੇ, ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਨਾ। ਮੱਥੇ ਤੇ ਵੱਡਾ ਤਿਲਕ ਲਾ ਲਿਆ, ਹੱਥ ਦੇ ਵਿੱਚ ਮਾਲਾ ਫੜ ਲਈ, ਭਗਵੇਂ ਕੱਪੜੇ ਪਾ ਲਏ, ਪਰ ਅੰਦਰ ਤੇ ਉਹ ਪ੍ਰਮਾਤਮਾ ਦਾ ਨਾਮ ਨਹੀਂ ਹੈ ਨਾ। ਪ੍ਰਮਾਤਮਾ ਦਾ ਜਿਹੜਾ ਪ੍ਰਮਾਤਮਾ ਦੇ ਨਾਮ ਦੀ ਜਿਹੜੀ ਕੀਰਤੀ ਉਹ ਅੰਦਰ ਨਹੀਂ ਹੈ। ਤੋ ਇਸ ਕਰਕੇ ਇਹ ਰੱਬ ਨੂੰ ਵੀ ਉਹਨਾਂ ਨੇ ਖਿਡੌਣਾ ਹੀ ਸਮਝ ਲਿਆ। ਰੱਬ ਦੇ ਨਾਲ ਉਹ ਜੁੜੇ ਨਹੀਂ, ਰੱਬ ਤੋਂ ਵੀ ਉਹ ਦੂਰ ਹੋ ਗਏ। ਜਿਹੜਾ ਬੰਦਾ ਧਰਮ ਦੀ ਦੁਨੀਆ ਦੇ ਵਿੱਚ ਆਉਂਦਾ ਏ, ਓਨਾ ਹੀ ਉਹਦਾ ਜਿਹੜਾ ਡਰ ਹੈ, ਭੈ ਹੈ, ਉਹ ਰੱਬ ਤੋਂ ਦੂਰ ਹੁੰਦਾ ਹੈ। ਤੇ ਫਿਰ ਉਹ ਧਰਮ ਦੀ ਕਿਰਤ ਨਹੀਂ ਕਰਦਾ, ਉਹ ਕਿਰਤ ਅਧਰਮੀ ਹੋ ਜਾਂਦੀ ਹੈ। ਧਰਮ ਦੀ ਕਿਰਤ ਉਹਦੇ ਕੋਲ ਹੁੰਦੀ ਨਹੀਂ। ਜਿਹੜਾ ਰੱਬ ਦੇ ਨੇੜੇ ਆ ਗਿਆ, ਰੱਬ ਦਾ ਭੈ ਖਤਮ ਹੋ ਗਿਆ, ਡਰ ਖਤਮ ਹੋ ਗਿਆ, ਪ੍ਰੇਮ ਵੀ ਖਤਮ ਹੋ ਗਿਆ, ਕੇਵਲ ਵਿਖਾਵੇ ਦੇ ਲਈ ਇਹ ਸਾਰਾ ਕੁਝ ਰਹਿ ਗਿਆ। ਤੋ ਪਾਤਸ਼ਾਹ ਜੀ ਕਹਿੰਦੇ, ਜਿਹੜੇ ਕਰਮ ਦੇ ਵਿੱਚ, ਜਿਹੜੇ ਧਰਮ ਦੇ ਵਿੱਚ ਪਾਖੰਡ ਹੈ, ਕੀਰਤੀ ਨਹੀਂ ਹੈ ਰੱਬ ਦੀ, ਰੱਬ ਦਾ ਡਰ ਨਹੀਂ ਹੈ, ਰੱਬ ਦਾ ਪ੍ਰੇਮ ਨਹੀਂ ਹੈ, ਉਹ ਕਰਮ ਤੇ ਧਰਮ ਵੀ ਵਿਅਰਥ ਹੈ। ਉਹ ਫਲੀਭੂਤ ਨਹੀਂ ਹੋਣਗੇ ਜੇ ਪ੍ਰਮਾਤਮਾ ਦਾ ਨਾਮ ਨਹੀਂ ਹੈ, ਪ੍ਰਮਾਤਮਾ ਦੀ ਕੀਰਤੀ ਨਹੀਂ ਹੈ, ਪ੍ਰਮਾਤਮਾ ਦਾ ਜਸ ਨਹੀਂ ਹੈ।
ਉਹ ਕਰਮ ਫਲੀਭੂਤ ਨਹੀਂ ਹੋਵਣਗੇ। ਤੋ ਇਸ ਕਰਕੇ ਇਹ ਜਿਹੜਾ ਮਨੁੱਖ ਦੇ ਹਿਰਦੇ ਦੇ ਅੰਦਰ ਧਰਮ ਹੈ, ਇਹਦੇ ਬਾਰੇ ਵਿਦਵਾਨਾਂ ਨੇ ਕਥਨ ਕੀਤਾ, ਉਪਜੈ ਵਾਕ ਸਤ ਕਰ ਅਤ, ਉਪਜੈ ਧਰਮ ਵਾਕ ਸਤ ਕਰ ਅਤ, ਦਇਆ ਦਾਨ ਕਰ ਧਰਮ ਵਧੈ ਨਿਤ। ਸਥਿਤ ਧਰਮ ਖਿਮਾ ਕੈ ਸੰਗਾ, ਧਰਮ ਕ੍ਰੋਧ ਕਰ ਹੋਤ ਵਿਭੰਗਾ। ਜਦੋਂ ਕੋਈ ਮਨੁੱਖ ਸਤ ਬਚਨੀ ਹੋ ਜਾਵੇ, ਸੱਚ ਹੀ ਬੋਲੇ, ਉਹਦੇ ਨਾਲ ਧਰਮ ਉਹਦੇ ਹਿਰਦੇ ਵਿੱਚ ਪੈਦਾ ਹੁੰਦਾ ਹੈ। ਜਦੋਂ ਸੱਤ ਕਥਨੀ ਦੇ ਵਿੱਚ ਤੇ ਕਰਨੀ ਦੇ ਵਿੱਚ ਆ ਜਾਵੇ, ਕਥਨੀ ਵੀ ਸੱਚ ਹੋਵੇ ਤੇ ਕਰਨੀ ਵੀ ਸੱਚ ਹੋਵੇ, ਤੇ ਇਹ ਸਮਝ ਲਵੋ ਧਰਮ ਪੈਦਾ ਹੋ ਗਿਆ। ਤੇ ਫਿਰ ਜੇ ਉਹ ਦਇਆ ਕਰਨ ਲੱਗ ਪਵੇ, ਕਿਰਪਾ ਕਰਨ ਲੱਗ ਪਵੇ, ਦਾਨ ਦੇਣ ਲੱਗ ਪਵੇ, ਤੇ ਸਮਝੋ ਧਰਮ ਉਹਦੇ ਅੰਦਰ ਵਧਣ ਲੱਗ ਪਿਆ। ਤੇ ਜੇ ਕਿਸੇ ਨੂੰ ਮੁਆਫ ਕਰਤਾ ਨਾ, ਕਿਸੇ ਨੂੰ ਮੁਆਫ, ਤੇ ਉਹਦੇ ਨਾਲ ਕੀ ਹੋਵੇਗਾ? ਉਹਦਾ ਧਰਮ ਟਿਕਿਆ ਰਹੇਗਾ, ਧਰਮ ਕਦੀ ਟੁੱਟੇਗਾ ਨਹੀਂ। ਤੇ ਜਦੋਂ ਹਿਰਦੇ ਦੇ ਅੰਦਰ ਨਿੰਦਿਆ, ਕ੍ਰੋਧ, ਕਪਟ ਆ ਗਿਆ, ਉਹ ਜਿਹੜਾ ਧਰਮ ਹੈ ਉਹ ਟੁੱਟ ਜਾਵੇਗਾ, ਉਹ ਫਿਰ ਟਿਕਿਆ ਨਹੀਂ ਰਹੇਗਾ। ਧਰਮ ਇਹ ਨਹੀਂ ਹੈ ਕਿ ਹਿੰਦੂ ਧਰਮ, ਇਸਲਾਮ ਧਰਮ, ਸਿੱਖ ਧਰਮ, ਇਹ ਧਰਮ ਨਹੀਂ। ਧਰਮ ਤੋਂ ਭਾਵ ਜਿਹੜੇ ਚੰਗੇ ਗੁਣ ਮਨੁੱਖ ਦੇ ਅੰਦਰ ਨੇ। ਕਿਹੜੇ ਗੁਣ? ਕਿਸੇ ਨੂੰ ਮੁਆਫ ਕਰਨਾ, ਕਿਸੇ ਤੇ ਹਿੰਸਾ ਨਹੀਂ ਕਰਨੀ, ਕਿਸੇ ਨੂੰ ਦਾਨ ਦੇਣਾ, ਕਿਸੇ ਤੇ ਦਇਆ ਕਰਨੀ, ਕਿਸੇ ਨੂੰ ਮਾੜੇ ਬਚਨ ਨਹੀਂ ਬੋਲਣੇ, ਅੰਦਰੋਂ ਵੀ ਸੁਚਮਤਾ ਰੱਖਣੀ, ਬਾਹਰੋਂ ਵੀ ਸੁਚਮਤਾ ਰੱਖਣੀ, ਤਪ ਕਰਨਾ ਪ੍ਰਮਾਤਮਾ ਦੀ ਕੀਰਤੀ ਕਰਕੇ। ਇਹ ਜਿਹੜੇ ਚੰਗੇ ਗੁਣ ਨੇ ਇਹ ਮਨੁੱਖ ਦੇ ਅੰਦਰ ਹੋਣ ਤੇ ਸਮਝੋ ਉਹ ਧਰਮੀ ਮਨੁੱਖ ਹੈ। ਕਿਵੇਂ ਵਿਦਵਾਨ ਲਿਖਦੇ, ਖਿਮਾ ਅਹਿੰਸਾ ਦਇਆ ਮ੍ਰਿਦ, ਸਤ ਬਚਨ ਤਪ ਦਾਨ, ਸੀਲ ਸੌਚ ਤ੍ਰਿਸ਼ਨਾ ਬਿਨਾ ਧਰਮ ਲਿੰਗ ਦਸ ਜਾਨ। ਧਰਮ ਦੀਆਂ ਦਸ ਨਿਸ਼ਾਨੀਆਂ ਜਿਹੜੀਆਂ ਉਹਨਾਂ ਨੇ ਦਸੀਆਂ, ਇਹ ਚੰਗੇ ਗੁਣ ਹੋਣ ਤੇ ਉਹ ਧਰਮੀ ਮਨੁੱਖ ਹੈ। ਤੇ ਜੇ ਧਰਮ ਦੇ ਵਿੱਚ ਪਖੰਡ ਆ ਗਿਆ ਤੇ ਉਹਦੀ ਜਿਹੜੀ ਕੀਤੀ ਹੋਈ ਕਿਰਤ ਵੀ ਸਫਲੀ ਨਹੀਂ ਹੋਵੇਗੀ, ਉਹਦੇ ਕਰਮ ਵੀ ਗਲਤ ਨੇ, ਕਰਮ ਵੀ ਝੂਠੇ ਨੇ, ਤੇ ਇਸ ਦੇ ਨਾਲ ਨਾਲ ਧਰਮ ਵੀ ਝੂਠਾ ਹੈ। ਸੋ ਪਾਤਸ਼ਾਹ ਜੀ ਕਹਿੰਦੇ, ਕਰਮ ਧਰਮ ਪਾਖੰਡ ਜੋ ਦੀਸਹਿ, ਜਿਹੜੇ ਕਰਮ ਧਰਮ ਜਿਹੜਾ ਪਖੰਡ ਹੈ, ਇਹ ਜਿਹੜਾ ਸਾਰਾ ਕੁਝ ਵਿਖ ਰਿਹਾ ਹੈ,
ਤਿਨ ਜਮ ਜਾਗਾਤੀ ਲੂਟੈ।
ਇਹ ਸਾਰਾ ਕੁਝ ਹੀ ਜਮਾਂ ਨੇ ਲੁੱਟ ਲੈਣਾ ਹੈ।
ਜਦੋਂ ਜਮ ਇਸ ਸੰਸਾਰ ਤੋਂ ਮਨੁੱਖ ਨੂੰ ਲੈ ਕੇ ਜਾਂਦੇ ਨੇ ਨਾ, ਉਸ ਵੇਲੇ ਇਹ ਸਾਰਾ ਕੁਝ ਹੀ ਉਹਨਾਂ ਨੇ ਲੁੱਟ ਲੈਣਾ ਹੈ।
ਨਿਰਬਾਣ ਕੀਰਤਨ ਗਾਵਹੁ ਕਰਤੇ ਕਾ।
ਪਾਤਸ਼ਾਹ ਜੀ ਕਹਿੰਦੇ ਉਹ ਪ੍ਰਮਾਤਮਾ ਦਾ ਪ੍ਰੇਮ ਦੇ ਨਾਲ ਕੀਰਤਨ ਕਰਨਾ ਕਰੋ, ਪ੍ਰਮਾਤਮਾ ਦੀ ਕੀਰਤੀ ਕਰਨਾ ਕਰੋ। ਨੌ ਤਰੀਕਿਆਂ ਦੀ ਭਗਤੀ ਹੈ, ਜਿਹਦੇ ਵਿੱਚੋਂ ਇੱਕ ਕੀਰਤਨ ਭਗਤੀ ਹੈ। ਵਿਦਵਾਨ ਲਿਖਦੇ, ਸ਼ਰਵਣ ਸਿਮਰਨ ਕੀਰਤਨ ਪਾਦ ਸੇਵ ਅਰਚਾਨ, ਦਾਸਾ ਸਖਪਨ ਬੰਦਨਾ ਸਰਬ ਨਿਵੇਦਨ ਜਾਨ। ਪਹਿਲੀ ਭਗਤੀ ਹੈ ਸ਼ਰਵਣ, ਸੁਣਨਾ, ਜਿਹੜੀ ਤੁਸੀਂ ਕਰ ਰਹੇ ਹੋ, ਇੱਥੇ ਬੈਠ ਕੇ ਗੁਰੂ ਦਾ ਜਸ ਸਰਵਣ ਕਰ ਰਹੇ ਹੋ, ਇਹ ਸ਼ਰਵਣ ਭਗਤੀ ਹੈ। ਸਿਮਰਨ, ਦੂਜਾ ਪ੍ਰਮਾਤਮਾ ਦਾ ਸਿਮਰਨ ਕਰਨਾ, ਉਹ ਪ੍ਰਮਾਤਮਾ ਨੂੰ ਚੇਤੇ ਕਰਨਾ, ਯਾਦ ਕਰਨਾ, ਇਹ ਭਗਤੀ ਹੈ। ਤੀਸਰੀ ਭਗਤੀ ਹੈ ਕੀਰਤਨ, ਕੀਰਤਨ ਭਗਤੀ ਹੈ। ਤੇ ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਪਰਮਾਤਮਾ ਦੀ ਕੀਰਤੀ ਕਰਨਾ ਕਰੋ, ਪਰਮਾਤਮਾ ਦਾ ਜਸ ਕਰਨਾ ਕਰੋ। ਇਹ ਕੀਰਤਨ ਵੀ ਬਹੁਤ ਵੱਡੀ ਭਗਤੀ ਹੈ ਜਿਹੜੀ ਕਲਯੁਗ ਦੇ ਅੰਦਰ ਖਤਮ ਹੋ ਜਾ ਹੋਈ ਜਾ ਰਹੀ ਹੈ। ਪਰ ਪਾਤਸ਼ਾਹ ਜੀ ਕਹਿੰਦੇ ਐਸਾ ਕੀਰਤਨ ਕਰ ਮਨ ਮੇਰੇ, ਈਹਾ ਊਹਾ ਜੋ ਕਾਮ ਤੇਰਾ। ਇਸ ਪ੍ਰਕਾਰ ਦਾ ਕੀਰਤਨ ਕਰਨਾ ਕਰੋ ਜਿਹੜਾ ਹਾਲਤ ਤੇ ਪਲਤ ਸਵਾਰਨ ਵਾਲਾ ਏ, ਜਿਹੜਾ ਇੱਥੇ ਵੀ ਕੰਮ ਆਊਗਾ ਤੇ ਅੱਗੇ ਦਰਗਾਹ ਦੇ ਵਿੱਚ ਵੀ ਜਾ ਕੇ ਕੰਮ ਆਵੇਗਾ। ਕਲਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਕਲਯੁਗ ਦੇ ਵਿੱਚ ਪ੍ਰਧਾਨ ਕੀ ਹੈ? ਕੀਰਤਨ। ਪਰ ਕੀਰਤਨ ਹੀ ਖਤਮ ਹੋਈ ਜਾ ਰਿਹਾ ਹੈ। ਬ੍ਰਹਮਾ ਜੀ ਦੇ ਪੁੱਤਰ, ਉਹਨਾਂ ਦੇ ਵਿੱਚੋਂ ਇੱਕ ਨਾਰਦ ਸੀ। ਨਾਰਦ ਜੀ ਬ੍ਰਹਮਾ ਜੀ ਦੇ ਪੁੱਤਰ ਸਨ। ਤੋ ਇਹਨਾਂ ਦੀ ਜਿਹੜੀ ਮਨੋ ਇੱਛਾ ਸੀ, ਇਹ ਟਿਕ ਕੇ ਨਹੀਂ ਬਹਿੰਦੇ ਹੁੰਦੇ ਸਨ, ਕਦੀ ਕਿਤੇ ਕਦੀ ਕਿਤੇ ਉਹਨਾਂ ਨੇ ਘੁੰਮਦੇ ਰਹਿਣਾ। ਤੋ ਇੱਕ ਵਾਰ ਘੁੰਮ ਫਿਰ ਰਹੇ ਸਨ, ਹਰਿਦੁਆਰ ਪਹੁੰਚ ਗਏ। ਹਰਿਦੁਆਰ ਜਦੋਂ ਪਹੁੰਚੇ, ਉੱਥੇ ਜਾ ਕੇ ਕੀ ਵੇਖਿਆ? ਇੱਕ ਇਸਤਰੀ ਹੈ ਜਿਹੜੀ ਜਵਾਨ ਹੈ, ਸੁੰਦਰ ਰੂਪ ਵਾਲੀ ਹੈ, ਤੇ ਉਹ ਉੱਚੀ ਉੱਚੀ ਰੋ ਰਹੀ ਹੈ। ਉਹਦੇ ਲਾਗੇ ਦੋ ਬਜ਼ੁਰਗ ਸਰੀਰ ਪਏ ਹੋਏ ਨੇ। ਉਹ ਦੋ ਜਿਹੜੇ ਮਨੁੱਖ ਨੇ ਉਹ ਪਏ ਹੋਏ ਹਨ ਜਿਹੜੇ ਬੇਹੋਸ਼ ਨੇ, ਤੇ ਉਹ ਜਿਹੜੀ ਸੁੰਦਰ ਸਰੂਪ ਵਾਲੀ ਇਸਤਰੀ ਹੈ ਉਹ ਜਿਹੜੀ ਰੋ ਰਹੀ ਹੈ। ਜਦੋਂ ਨਾਰਦ ਜੀ ਨੇ ਉਹਨੂੰ ਪੁੱਛਿਆ ਕਿ ਤੁਸੀਂ ਰੋ ਕਿਉਂ ਰਹੇ ਜੇ?
ਕੀ ਗੱਲ ਹੈ, ਕਿਸ ਕਰਕੇ ਤੁਸੀਂ ਰੋ ਰਹੇ ਜੇ? ਉਹ ਕਹਿੰਦੇ ਕਿ ਮੇਰੇ ਦੋਨੇ ਪੁੱਤਰ ਹੀ ਬੇਹੋਸ਼ ਪਏ ਨੇ। ਉਹ ਜਿਹੜੀ ਜਵਾਨ ਸੁੰਦਰ ਸਰੂਪ ਵਾਲੀ ਇਸਤਰੀ, ਉਹ ਕਹਿੰਦੀ ਮੇਰੇ ਦੋਨੇ ਪੁੱਤਰ ਹੀ ਬੇਹੋਸ਼ ਪਏ ਨੇ, ਤੇ ਉਹ ਤੋਂ ਵੱਡਾ ਦੁੱਖ ਮੈਨੂੰ ਇਹ ਹੈ ਕਿ ਜਿਹੜੇ ਮੇਰੀ ਉਮਰ ਅਜੇ ਘੱਟ ਹੈ, ਮੇਰੇ ਪੁੱਤਰਾਂ ਦੀ ਉਮਰ ਜ਼ਿਆਦੀ ਹੈ। ਜਿਹੜੇ ਮੇਰੇ ਪੁੱਤਰ ਨੇ ਉਹਨਾਂ ਦੀ ਉਮਰ ਜ਼ਿਆਦੀ ਹੈ, ਉਹ ਬੇਹੋਸ਼ ਪਏ ਨੇ। ਮੈਂ ਇਹਨਾਂ ਨੂੰ ਕਾਸ਼ੀ ਵੀ ਲੈ ਕੇ ਗਈ, ਬਨਾਰਸ ਵੀ ਲੈ ਕੇ ਗਈ, ਉਸ ਤੋਂ ਬਾਅਦ ਪ੍ਰਯਾਗਰਾਜ ਵੀ ਲੈ ਕੇ ਗਈ, ਪਰ ਇਹ ਹੋਸ਼ ਦੇ ਵਿੱਚ ਨਹੀਂ ਆਏ। ਇਸ ਕਰਕੇ ਹੁਣ ਮੈਂ ਹਰਿਦੁਆਰ ਹਾਂ, ਇੱਥੇ ਇਹ ਜਿਹੜੇ ਦੋਨੇ ਪੁੱਤਰ ਨੇ ਇਹ ਬੇਹੋਸ਼ ਪਏ ਹੋਏ ਨੇ। ਨਾਰਦ ਜੀ ਕਹਿੰਦੇ ਕਿ ਫਿਰ ਪ੍ਰਮਾਤਮਾ ਦਾ ਨਾਮ ਲੈਨੇ ਹਾਂ ਤੇ ਉਹਦੇ ਨਾਲ ਕੀ ਪਤਾ ਇਹ ਹੋਸ਼ ਦੇ ਵਿੱਚ ਆ ਜਾਵੇ। ਉਹਨਾਂ ਨੇ ਨਾਮ ਲਿਆ, ਥੋੜ੍ਹੀ ਜਿਹੀ ਸੁਰਤ ਸੰਭਲੀ, ਪਰ ਅਜੇ ਉਹ ਹੋਸ਼ ਵਿੱਚ ਨਹੀਂ ਆਏ। ਫਿਰ ਨਾਰਦ ਜੀ ਨੇ ਕੀਰਤਨ ਕਰਨਾ ਸ਼ੁਰੂ ਕੀਤਾ। ਉੱਥੇ ਜਦੋਂ ਕੀਰਤਨ ਕਰਨਾ ਸ਼ੁਰੂ ਕੀਤਾ ਤੇ ਉਹਦੇ ਨਾਲ ਉਹ ਦੋਨੇ ਪੁੱਤਰ ਹੀ ਹੋਸ਼ ਦੇ ਵਿੱਚ ਆ ਗਏ ਤੇ ਜਵਾਨ ਹੋ ਗਏ। ਉਹ ਪੁੱਤਰ ਕਿਹੜੇ ਸਨ? ਜਿਹੜੀ ਉਹਨਾਂ ਦੀ ਮਾਤਾ ਸੀ ਉਹ ਭਗਤੀ ਮਾਤਾ ਸੀ। ਉਹ ਮਾਤਾ ਦੇ ਦੋ ਪੁੱਤਰ ਸਨ, ਵਿਵੇਕ ਤੇ ਵਿਰਾਗ। ਉਹ ਦੋਨੇ ਹੀ ਪੁੱਤਰ ਬੇਹੋਸ਼ ਪਏ ਹੋਏ ਸਨ। ਵਿਵੇਕ ਕੀ ਹੈ? ਗਿਆਨ ਹੋਣਾ, ਕਿਸੇ ਚੀਜ਼ ਦਾ ਗਿਆਨ, ਇਸ ਸੰਸਾਰ ਦਾ ਗਿਆਨ, ਸੰਸਾਰ ਦੀ ਵਸਤੂਆਂ ਦਾ ਗਿਆਨ, ਸੰਸਾਰ ਦੇ ਬਾਰੇ ਗਿਆਨ, ਇਹ ਮਨੁੱਖ ਕਿੱਥੋਂ ਆਇਆ ਤੇ ਕਿੱਥੇ ਜਾਣਾ, ਉਹ ਚੀਜ਼ ਦਾ ਗਿਆਨ ਜਦੋਂ ਹੋ ਗਿਆ ਤੇ ਸਮਝੋ ਵਿਵੇਕ ਆ ਗਿਆ। ਵਿਰਾਗ ਕੀ ਹੈ? ਵਿਰਾਗ ਭਾਵ ਇਹ ਸੰਸਾਰ ਦੇ ਜਿਹੜੇ ਮੋਹ ਵਾਲੇ ਬੰਧਨ ਹਨ, ਇਹ ਸਾਰਿਆਂ ਨੂੰ ਹੀ ਤਿਆਗ ਦੇਣਾ। ਵਿਦਵਾਨ ਦਾ ਕਥਨ ਹੈ, ਕਹਿੰਦੇ ਬ੍ਰਹਮਪੁਰੀ ਲਉ ਇੰਦਰਪੁਰੀ, ਹੋਤ ਜੋ ਦੇਹ ਤਰ ਭੋਗ, ਕਾਕ ਵਿਸ਼ਟ ਜੋਗ ਨੇ ਬੀਤ ਰਾਗ ਤੇ ਲੋਕ। ਉਹਨੂੰ ਵਿਰਾਗ ਆਵੇਗਾ ਜਿਨੇ ਬ੍ਰਹਮਪੁਰੀ ਤੋਂ ਲੈ ਕੇ ਇੰਦਰਪੁਰੀ ਤੱਕ ਦੇ ਜਿਹੜੇ ਸੁੱਖ ਨੂੰ ਕਾਂ ਦੀ ਵਿੱਠ ਦੇ ਸਮਾਨ ਜਾਣ ਲਿਆ। ਤੇ ਵਿਵੇਕ ਕੀ ਹੈ? ਵਿਵੇਕ ਦੇ ਬਾਰੇ ਉਹ ਕਹਿੰਦੇ ਦੇਹ ਪਰਪੰਚ ਅਨਿਤ ਹੈ, ਆਤਮ ਨਿਤ ਬਖਾਨ, ਸਾਰ ਅਸਾਰ ਜਾਣਬੇ ਕੋ ਇਹ ਵਿਵੇਕ ਪਹਿਚਾਨ। ਜਦੋਂ ਇਹ ਜਾਣ ਲਿਆ ਕਿ ਆਪਣਾ ਸਰੀਰ ਸਦਾ ਨਹੀਂ ਰਹਿਣ ਵਾਲਾ, ਇਹ ਸਰੀਰ ਨਾਸਵਾਨ ਹੈ ਅਤੇ ਆਪਣੀ ਜਿਹੜੀ ਆਤਮਾ ਸਦਾ ਹੀ ਰਹਿਣ ਵਾਲੀ ਹੈ, ਆਤਮਾ ਨੂੰ ਕਰਮਾਂ ਦੇ ਭੋਗ ਭੋਗਣੇ ਪੈਣਗੇ। ਇਹ ਸੱਚ ਤੇ ਝੂਠ ਦਾ ਜਦੋਂ ਗਿਆਨ ਹੋ ਗਿਆ ਉਦੋਂ ਵਿਵੇਕ ਆ ਜਾਵੇਗਾ, ਗਿਆਨ ਆ ਜਾਵੇਗਾ।
ਤੋ ਇਸ ਪ੍ਰਕਾਰ ਵਿਵੇਕ ਤੇ ਵਿਰਾਗ ਇਹ ਜਿਹੜੇ ਦੋਨੇ ਪੁੱਤਰ ਨੇ, ਇਹ ਬੁਢਾਪੇ ਦੇ ਵਿੱਚ ਚਲੇ ਗਏ। ਕਿਉਂ? ਕਿਉਂਕਿ ਭਗਤੀ ਜਿਹੜੀ ਮਾਤਾ ਜਵਾਨ ਹੈ, ਉਹਦੇ ਵਿੱਚ ਜਿਹੜਾ ਕੀਰਤਨ ਹੈ ਉਹ ਤੇ ਖਤਮ ਹੋ ਗਿਆ, ਉਹਦੇ ਨਾਲ ਨਾ ਵਿਵੇਕ ਰਹਿ ਗਿਆ, ਨਾ ਵਿਰਾਗ ਰਹਿ ਗਿਆ। ਇਹ ਸੰਸਾਰ ਦੀ ਦਸ਼ਾ ਦਰਸਾਈ ਹੈ ਕਿ ਸੰਸਾਰ ਦੇ ਵਿੱਚ ਨਾ ਵਿਵੇਕ ਰਹਿ ਗਿਆ ਹੈ, ਨਾ ਵਿਰਾਗ ਰਹਿ ਗਿਆ ਏ। ਸਾਰੇ ਪਾਸੋਂ ਹੀ ਇਹ ਜਿਹੜਾ ਸੰਸਾਰ ਤੇ ਕੂੜ ਵਰਤ ਰਿਹਾ ਏ। ਤੋ ਇਹ ਕੀਰਤਨ ਐਸਾ ਹੈ, ਕੀਰਤਨ ਕਰਨ ਦੇ ਨਾਲ ਵਿਵੇਕ ਆਉਂਦਾ ਏ, ਵਿਰਾਗ ਆਉਂਦਾ ਏ। ਤੇ ਭਗਤੀ ਦੇ ਵਿੱਚ ਤੀਸਰਾ ਸਥਾਨ ਹੈ ਸ਼ਰਵਣ ਸਿਮਰਨ ਕੀਰਤਨ ਪਾਦ ਸੇਵ ਅਰਚਾਨ। ਪਾਦ ਸੇਵ ਭਾਵ ਉਹਦੇ ਚਰਨਾਂ ਨੂੰ ਘੁੱਟਣਾ, ਦੱਬਣਾ ਪ੍ਰਮਾਤਮਾ ਦੇ। ਜਿਸ ਪ੍ਰਕਾਰ ਜਦੋਂ ਸਤਿਗੁਰੂ ਸਾਹਿਬ ਜੀਆਂ ਨੇ ਸਰਗੁਣ ਸਰੂਪ ਧਾਰਿਆ ਸੀ, ਉਦੋਂ ਸੇਵਾਵਾਂ ਕਰਦੇ ਰਹੇ ਸਿੱਖ। ਅਰਚਾਨ ਭਾਵ ਉਹਦੀ ਪੂਜਾ ਕਰਨੀ। ਦਾਸਾ ਸਖਪਨ ਬੰਦਨਾ, ਉਹਦੇ ਦਾਸ ਬਣ ਜਾਣਾ, ਪ੍ਰਮਾਤਮਾ ਦੇ ਸੇਵਕ ਬਣ ਜਾਣਾ, ਹਰੀ ਦੇ ਜਨ ਬਣ ਜਾਣਾ। ਸਖਪਨ ਭਾਵ ਮਿੱਤਰ ਸਮਝ ਲੈਣਾ, ਜਿੱਦਾਂ ਸੁਦਾਮਾ ਜੀਆਂ ਨੇ ਸ਼੍ਰੀ ਕ੍ਰਿਸ਼ਨ ਜੀਆਂ ਨੂੰ ਸਮਝਿਆ। ਤੇ ਉਸ ਤੋਂ ਬਾਅਦ ਬੰਦਨਾ ਕਰਨੀ। ਅਖੀਰਲੀ ਨੌਵੀਂ ਭਗਤੀ ਹੈ ਸਰਬ ਨਿਵੇਦਨ ਜਾਨ, ਉਹ ਪਰਮਾਤਮਾ ਨੂੰ ਸਾਰਾ ਸਾਰਿਆਂ ਹੀ ਘਰਾਂ ਦੇ ਵਿੱਚ, ਇਹ ਸਰੀਰ ਰੂਪੀ ਘਰਾਂ ਦੇ ਵਿੱਚ ਜਾਣ ਲੈਣਾ, ਇਹ ਵੀ ਇੱਕ ਭਗਤੀ ਹੈ। ਨੌ ਤਰੀਕੇ ਦੀ ਭਗਤੀ ਹੈ, ਉਹਦੇ ਵਿੱਚ ਸਿਮਰਨ ਭਗਤੀ ਹੈ। ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਕਹਿੰਦੇ ਉਹ ਪਰਮਾਤਮਾ ਦਾ ਕੀਰਤਨ ਕਰਨਾ ਕਰੋ, ਪਰਮਾਤਮਾ ਦਾ ਜਸ ਕਰਨਾ ਕਰੋ।
ਨਿਮਖ ਸਿਮਰਤ ਜਿਤ ਛੂਟੈ,
ਜਿਹਦੇ ਨਾਲ ਨਿਮਖ ਸਿਮਰਨ ਦੇ ਵਿੱਚ ਅੱਖ ਝਮਕਣ ਦੇ ਸਮੇਂ ਦੇ ਵਿੱਚ ਹੀ ਤੁਸੀਂ ਇਸ ਸੰਸਾਰ ਤੋਂ ਛੁੱਟ ਜਾਵੋਗੇ।
ਸੰਤ ਸਾਗਰ ਪਾਰ ਉਤਰੀਐ,
ਸੰਤਾਂ ਦੇ ਸਹਾਰੇ ਦੇ ਨਾਲ, ਸੰਤਾਂ ਦਾ ਆਸਰਾ ਲੈ ਕੇ ਇਸ ਸੰਸਾਰ ਤੋਂ ਤੁਸੀਂ ਪਾਰ ਉਤਰ ਸਕਦੇ ਹੋ। ਸੰਤਹੁ ਸਾਗਰ ਪਾਰ ਉਤਰੀਐ, ਸੰਤਾਂ ਦੇ ਆਸਰੇ, ਸਾਧੂਆਂ ਦੇ ਆਸਰੇ ਤੁਸੀਂ ਇਸ ਸੰਸਾਰ ਨੂੰ ਤਰ ਸਕਦੇ ਹੋ।
ਜੇ ਕੋ ਬਚਨ ਕਮਾਵੈ ਸੰਤਨ ਕਾ,
ਜਿਹੜਾ ਕੋਈ ਮਨੁੱਖ ਉਹ ਸੰਤ ਸਾਧੂਆਂ ਦਾ, ਸੰਤਾਂ ਦਾ ਬਚਨ ਕਮਾਉਂਦਾ ਹੈ,
ਸੋ ਗੁਰ ਪ੍ਰਸਾਦੀ ਤਰੀਐ,
ਉਹ ਗੁਰੂ ਦੀ ਕਿਰਪਾ ਦੇ ਨਾਲ ਤਰ ਜਾਂਦਾ ਹੈ। ਜਿੱਦਾਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਅਚਲ ਬਟਾਲੇ ਗਏ ਹੋਏ ਸਨ, ਉੱਥੇ ਸਿੱਧਾਂ ਦੇ ਨਾਲ ਚਰਚਾ ਹੋਈ, ਸਿੱਧਾਂ ਦੀ ਜਿਹੜੀ ਮੰਡਲੀ ਜਿੱਤ ਲਈ। ਉੱਥੇ ਵਿਚਾਰ ਦੇ ਵਿੱਚ, ਚਰਚਾ ਦੇ ਵਿੱਚ ਜਦੋਂ ਜਿੱਤਿਆ, ਉਦੋਂ ਨਾ ਇੱਕ ਤਰਖਾਣ ਸਤਿਗੁਰੂ ਸਾਹਿਬ ਜੀਆਂ ਦੇ ਪਾਸ ਆਇਆ। ਉਹਦਾ ਇੱਕ ਪੁੱਤਰ ਸੀ। ਆਣ ਕੇ ਪਾਤਸ਼ਾਹ ਜੀਆਂ ਨੂੰ ਬੇਨਤੀ ਕੀਤੀ ਕਿ ਸਤਿਗੁਰੂ ਸਾਹਿਬ ਜੀ, ਆ ਜਿਹੜਾ ਪੁੱਤਰ ਹੈ ਤੁਹਾਡੇ ਹਵਾਲੇ ਹੈ।
ਇਹ ਤੁਹਾਡੇ ਕੋਲੋਂ ਸਾਨੂੰ ਪ੍ਰਾਪਤ ਹੋਇਆ। ਸਤਿਗੁਰੂ ਸਾਹਿਬ ਜੀ ਕਹਿੰਦੇ ਮੈਂ ਤੇ ਕੋਈ ਬਚਨ ਨਹੀਂ ਕੀਤਾ ਤੇ ਕਿਸ ਪ੍ਰਕਾਰ ਤੁਹਾਨੂੰ ਇਹ ਪ੍ਰਾਪਤ ਹੋਇਆ? ਤਾਂ ਉਸ ਵੇਲੇ ਉਹ ਜਿਹੜਾ ਤਰਖਾਣ ਸਿੱਖ ਸਤਿਗੁਰੂ ਸਾਹਿਬ ਜੀਆਂ ਨੂੰ ਕਹਿੰਦਾ ਕਿ ਪਾਤਸ਼ਾਹ ਜੀ, ਮੈਂ ਬੜੇ ਸਿੱਧਾਂ ਨੂੰ ਮਨਾਇਆ, ਬੜੇ ਦੇਵੀ ਦੇਵਤਿਆਂ ਦੀ ਪੂਜਾ ਕੀਤੀ, ਪਰ ਮੇਰੇ ਘਰ ਦੇ ਵਿੱਚ ਕੋਈ ਪੁੱਤਰ ਪੈਦਾ ਹੋ ਕੇ ਤੇ ਬਚਦਾ ਨਹੀਂ ਸੀ, ਉਹ ਖਤਮ ਹੋ ਜਾਂਦਾ ਸੀ। ਪਰ ਮੈਂ ਤੁਹਾਡੇ ਚਰਨਾਂ ਦਾ ਧਿਆਨ ਧਰ ਕੇ ਤੁਹਾਡੇ ਚਰਨਾਂ 'ਚ ਅਰਦਾਸ ਕਰਕੇ ਇਹ ਪੁੱਤਰ ਨੇ ਜਨਮ ਲਿਆ ਤੇ ਮੈਂ ਬੇਨਤੀ ਕੀਤੀ ਸਤਿਗੁਰੂ ਸਾਹਿਬ ਜੀ, ਇਹ ਜਿਹੜਾ ਪੁੱਤਰ ਤੁਹਾਨੂੰ ਭੇਟਾ ਕਰ ਦੇਵਾਂਗਾ, ਆਪਣੇ ਪਾਸ ਨਹੀਂ ਰੱਖਾਂਗਾ, ਤੇ ਕਿਰਪਾ ਕਰਕੇ ਇਹਨੂੰ ਤੁਸੀਂ ਆਪਣੇ ਕੋਲ ਰੱਖਣਾ ਕਰੋ, ਭਾਵੇਂ ਇਹ ਮਰੇ ਤੇ ਭਾਵੇਂ ਇਹ ਜੀਵੇ। ਮੇਰੀ ਅਰਦਾਸ ਸੀ ਕਿ ਮੈਂ ਭੇਟਾ ਤੁਹਾਨੂੰ ਕਰਨਾ ਏ। ਜਦੋਂ ਸਤਿਗੁਰੂ ਸਾਹਿਬ ਜੀਆਂ ਨੂੰ ਇੰਨੇ ਬਚਨ ਕਹੇ, ਸਤਿਗੁਰੂ ਸਾਹਿਬ ਜੀਆਂ ਨੇ ਕਿਹਾ ਠੀਕ ਹੈ। ਉਹ ਪੁੱਤਰ ਦਾ ਨਾਮ ਸੀ ਭਾਈ ਸੰਗਤੀਆ। ਸਤਿਗੁਰੂ ਸਾਹਿਬ ਜੀਆਂ ਨੇ ਕਿਰਪਾ ਕਰਕੇ ਬਚਨ ਕੀਤਾ ਕਿ ਇੱਥੇ ਲੱਕੜਾਂ ਇਕੱਠੀਆਂ ਕਰੋ। ਉਹ ਜਿਹੜਾ ਪੁੱਤਰ ਸੀ ਉਹਨੇ ਲੱਕੜਾਂ ਇਕੱਠੀਆਂ ਕੀਤੀਆਂ, ਚਿਖਾ ਤਿਆਰ ਕਰ ਲਈ। ਸਤਿਗੁਰੂ ਸਾਹਿਬ ਜੀਆਂ ਨੇ ਬਚਨ ਕੀਤਾ ਕਿ ਇਹ ਜਿਹੜੀ ਚਿਖਾ ਹੈ ਇਹਨੂੰ ਅੱਗ ਲਾ ਦੇਵੋ ਹੁਣ। ਉਹ ਬੱਚੇ ਨੇ ਉਹਨੂੰ ਅੱਗ ਲਾ ਦਿੱਤੀ। ਸਾਰੀਆਂ ਸੰਗਤਾਂ ਵੇਖ ਕੇ ਹੈਰਾਨ ਕਿ ਸਤਿਗੁਰੂ ਸਾਹਿਬ ਜੀ ਕੀ ਕੌਤਕ ਵਰਤਾ ਰਹੇ ਨੇ। ਫਿਰ ਸਤਿਗੁਰੂ ਸਾਹਿਬ ਜੀਆਂ ਨੇ ਬਚਨ ਕੀਤਾ ਕਿ ਤੂੰ ਹੁਣ ਛਾਲ ਮਾਰ ਕੇ ਤੇ ਚਿਖਾ ਤੇ ਬੈਠ ਜਾ। ਉਹ ਪੁੱਤਰ ਨੂੰ ਭਾਈ ਸੰਗਤੀਆ ਜੀ ਨੂੰ ਬਚਨ ਕੀਤਾ ਕਿ ਛਾਲ ਮਾਰ ਕੇ ਤੇ ਇੱਥੇ ਵਿੱਚ ਬੈਠ ਜਾ। ਜਦੋਂ ਬਚਨ ਕੀਤਾ, ਉਹਨੇ ਸਤਿਗੁਰੂ ਸਾਹਿਬ ਜੀਆਂ ਦਾ ਬਚਨ ਉਸੇ ਵੇਲੇ ਮੰਨ ਕੇ ਜਾਨ ਦੀ ਪਰਵਾਹ ਕੀਤੇ ਬਗੈਰ ਛਾਲ ਮਾਰ ਕੇ ਤੇ ਅੱਗ ਦੇ ਵਿੱਚ ਬੈਠ ਗਿਆ। ਜਦੋਂ ਅੱਗ ਦੇ ਵਿੱਚ ਬੈਠ ਗਿਆ, ਸਾਰੇ ਸੰਗਤ ਹੀ ਹੈਰਾਨ ਹੋ ਰਹੀ ਸੀ, ਦੇਖ ਕੇ ਹੈਰਾਨ ਹੋ ਰਹੇ ਸੀ ਕਿ ਕੀ ਕੌਤਕ ਮੇਰੇ ਪਾਤਸ਼ਾਹ ਜੀ ਵਰਤਾ ਰਹੇ ਨੇ। ਪਰ ਐਸੀ ਗੁਰੂ ਦੀ ਕਿਰਪਾ ਵਰਤੀ, ਸਵਾ ਪਹਿਰ ਉਹ ਜਿਹੜਾ ਬੱਚਾ ਭਾਈ ਸੰਗਤੀਆ ਜੀ ਅਗਨੀ ਦੇ ਵਿੱਚ ਬੈਠੇ ਰਹੇ, ਉਹਨਾਂ ਨੂੰ ਅਗਨੀ ਛੂਈ ਵੀ ਨਹੀਂ, ਮਾੜਾ ਜਿਹਾ ਸੇਕ ਵੀ ਨਹੀਂ ਲੱਗਾ। ਸਤਿਗੁਰੂ ਸਾਹਿਬ ਜੀਆਂ ਦੀ ਇਹ ਰਹਿਮਤ ਹੋਈ। ਸਤਿਗੁਰੂ ਸਾਹਿਬ ਜੀਆਂ ਨੇ ਕਿਹਾ ਕਿ ਇਸ ਪ੍ਰਕਾਰ ਜਿਹੜਾ ਬਚਨ ਮੰਨਣਾ ਚਾਹੀਦਾ ਹੈ ਤੇ ਜਿਹੜਾ ਗੁਰੂ ਦਾ ਬਚਨ ਮੰਨ ਲੈਂਦਾ ਹੈ ਉਹ ਗੁਰੂ ਦੀ ਕਿਰਪਾ ਦੇ ਨਾਲ ਤਰ ਜਾਂਦਾ ਹੈ, ਉਹਨੂੰ ਫਿਰ ਬ੍ਰਹਮ ਗਿਆਨ ਹੋਇਆ। ਸਤਿਗੁਰੂ ਸਾਹਿਬ ਜੀਆਂ ਨੇ ਬਖਸ਼ਿਸ਼ ਕੀਤਾ, ਉਹਨੂੰ ਫਿਰ ਬ੍ਰਹਮ ਗਿਆਨ ਹੋਇਆ। ਇਸ ਪ੍ਰਕਾਰ ਜਿਹੜਾ ਸਤਿਗੁਰੂ ਸਾਹਿਬ ਜੀਆਂ ਦਾ ਬਚਨ ਮੰਨਦਾ ਹੈ ਉਹ ਗੁਰੂ ਦੀ ਕਿਰਪਾ ਦੇ ਨਾਲ ਤਰ ਜਾਂਦਾ ਹੈ।
ਰਹਾਉ।
ਵਿਸ਼ਰਾਮ ਦਿੰਦੇ ਨੇ ਪੰਚਮ ਪਾਤਸ਼ਾਹ ਜੀ।
ਕੋਟ ਤੀਰਥ ਮਜਨ ਇਸਨਾਨਾ।
ਕਰੋੜਾਂ ਤੀਰਥਾਂ ਤੇ ਜਾ ਕੇ ਮੱਜਨ ਕਰਨਾ ਭਾਵ ਇਸ਼ਨਾਨ ਕਰਨਾ, ਨਹਾਉਣਾ।
ਇਸ ਕਲ ਮਹਿ ਮੈਲ ਭਰੀਜੈ।
ਕਿਹਦੇ ਸਮਾਨ ਹੈ? ਜਿਸ ਪ੍ਰਕਾਰ ਆਪਣੇ ਤਨ ਦੇ ਅੰਦਰ ਮੈਲ ਭਰਨੀ, ਕਿਉਂਕਿ ਮਨ ਤੇ ਸਾਫ਼ ਨਹੀਂ ਹੋਇਆ ਨਾ।
ਇਹ ਤੀਰਥਾਂ ਤੇ ਇਸ਼ਨਾਨ ਕਰਨ ਦੇ ਨਾਲ ਮਨ ਨਹੀਂ ਸਾਫ਼ ਹੁੰਦਾ। ਸਾਫ਼ ਤੇ ਤਾਂ ਹੋਵੇਗਾ ਨਾ ਜੇ ਅੰਦਰ ਪ੍ਰਮਾਤਮਾ ਹਰੀ ਅਕਾਲ ਪੁਰਖ ਵਾਹਿਗੁਰੂ ਵਸਿਆ ਹੋਵੇਗਾ। ਜਲ ਕੇ ਮੱਜਨ ਜੇ ਗਤ ਹੋਵੇ, ਮੇਂਢਕ ਨਿਤ ਨਿਤ ਨਹਾਵੈ। ਡੱਡੂ ਤੇ ਫਿਰ ਪਾਣੀ ਦੇ ਵਿੱਚ ਹੀ ਰਹਿੰਦਾ ਏ, ਉਹਦੀ ਗਤੀ ਕਿਉਂ ਨਹੀਂ ਹੋਈ? ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਤੀਰਥਾਂ ਤੇ ਇਸ਼ਨਾਨ ਕਰਨ ਦਾ ਕੋਈ ਫਲ ਨਹੀਂ ਹੈ। ਤੀਰਥਾਂ ਤੇ ਇਸ਼ਨਾਨ ਕਰਨ ਦਾ ਕੋਈ ਫਲ ਨਹੀਂ ਹੈ, ਇਹ ਇਸ਼ਨਾਨ ਕਰਨਾ ਵਿਅਰਥ ਹੈ, ਕਿਉਂਕਿ ਤਨ ਦੇ ਅੰਦਰ ਜਿਹੜੀ ਮੈਲ ਹੈ, ਜਿਹੜੀ ਮਨ ਦੇ ਅੰਦਰ ਲੱਗੀ ਹੋਈ ਮੈਲ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਮੈਲ ਹੈ, ਇਹ ਤੇ ਨਹੀਂ ਉਤਰ ਰਹੀ। ਕਿਉਂਕਿ ਹੁਣ ਇੱਥੇ ਇਹ ਨਹੀਂ ਹੈ ਕਿ ਗੁਰੂ ਧਾਮਾਂ ਦੇ ਵੀ ਦਰਸ਼ਨ ਨਹੀਂ ਕਰਨੇ। ਗੁਰੂ ਧਾਮ ਸਾਡੇ ਸਤਿਗੁਰੂ ਸਾਹਿਬ ਜੀਆਂ ਦੀ ਨਿਸ਼ਾਨੀਆਂ ਨੇ, ਉੱਥੇ ਸਤ ਸੰਗਤ ਹੁੰਦੀ ਹੈ, ਉਹ ਹਰੀ ਦਾ ਉੱਥੇ ਵਾਸਾ ਹੋਇਆ ਏ ਆਪ। ਇਸ ਕਰਕੇ ਉੱਥੇ ਦਰਸ਼ਨਾਂ ਦੇ ਲਈ ਜਾਣਾ ਤੇ ਜਦੋਂ ਇਹ ਘਰ ਛੱਡ ਕੇ ਤੇ ਤੀਰਥਾਂ ਤੇ ਭਟਕਦੇ ਰਹਿਣਾ, ਫਿਰਦੇ ਰਹਿਣਾ, ਤੇ ਉਹਦੇ ਨਾਲ ਇਹ ਗਤੀ ਨਹੀਂ ਹੁੰਦੀ। ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਬਖਸ਼ਿਸ਼ ਕਰਦੇ।
ਸਾਧ ਸੰਗ ਜੋ ਹਰ ਗੁਣ ਗਾਵੈ।
ਜਿਹੜਾ ਸਾਧੂ ਦੀ ਸੰਗਤ ਦੇ ਵਿੱਚ ਬੈਠ ਕੇ ਉਹ ਹਰੀ ਅਕਾਲ ਪੁਰਖ ਵਾਹਿਗੁਰੂ ਦਾ ਗੁਣ ਗਾਉਂਦਾ ਹੈ, ਉਹਦੀ ਕੀਰਤੀ ਕਰਦਾ ਹੈ,
ਸੋ ਨਿਰਮਲ ਕਰ ਲੀਜੈ।
ਉਹ ਫਿਰ ਆਪਣੇ ਮਨ ਨੂੰ ਨਿਰਮਲ ਕਰ ਲੈਂਦਾ ਏ, ਕਿਉਂਕਿ ਸੰਗਤ ਦਾ ਬਹੁਤ ਵੱਡਾ ਗੁਣ ਹੈ। ਸੰਗਤ ਕਾ ਗੁਣ ਬਹੁਤ ਅਧਿਕਾਈ, ਪੜ ਸੂਆ ਗਨਕ ਉਧਾਰੈ। ਜਿਹੜੀ ਗਨਕਾ ਪਾਪਣ ਸੀ ਨਾ, ਉਹਨੇ ਸੂਏ ਨੂੰ ਭਾਵ ਤੋਤੇ ਨੂੰ ਹੀ ਉਹ ਪਰਮਾਤਮਾ ਦਾ ਜਿਹੜਾ ਨਾਮ ਜਪਾਇਆ ਸੀ, ਕਿਉਂਕਿ ਸਾਧੂ ਨੇ ਬਚਨ ਕੀਤਾ ਸੀ ਕਿ ਇਹ ਤੋਤੇ ਨੂੰ ਰਾਮ ਰਾਮ ਰਟਾਉਂਦੇ ਰਹਿਣਾ, ਇਹਦੇ ਨਾਲ ਤੇਰੀ ਗਤੀ ਹੋਵੇਗੀ। ਉਸੇ ਪ੍ਰਕਾਰ ਉਹ ਸਾਧੂ ਦਾ ਬਚਨ ਮੰਨ ਕੇ ਉਹਨੂੰ ਪਰਮਾਤਮਾ ਦਾ ਨਾਮ ਰਟਾਉਂਦੀ ਰਹੀ, ਪਰਮਾਤਮਾ ਦਾ ਨਾਮ ਉਹ ਰਟਦਾ ਰਿਹਾ। ਇਹਦੇ ਨਾਲ ਫਿਰ ਉਹ ਸਾਧੂ ਦੇ ਬਚਨਾਂ ਦੇ ਨਾਲ ਉਹ ਗਨਕਾ ਪਾਪਣ ਦਾ ਉਧਾਰ ਹੋਇਆ। ਅੰਤਲੇ ਸਮੇਂ ਤੱਕ ਉਹ ਪਰਮਾਤਮਾ ਦਾ ਨਾਮ ਉਹਨੂੰ ਜਪਾਉਂਦੀ ਰਹੀ। ਇਸ ਕਰਕੇ ਸੰਗਤ ਦਾ ਬਹੁਤ ਵੱਡਾ ਗੁਣ ਹੈ। ਪਾਤਸ਼ਾਹ ਜੀ ਕਹਿੰਦੇ, ਤਿਨ ਕੇ ਭਾਗ ਵੱਡੇ ਹੈ ਭਾਈ ਜਿਨ ਸਾਧ ਸੰਗ ਮੁਖ ਜੁਰੇ। ਵੱਡਿਆਂ ਭਾਗਾਂ ਵਾਲੇ ਨੇ ਜਿਹੜੇ ਸਾਧ ਸੰਗਤ ਜੁੜ ਕੇ ਬੈਠਦੇ ਨੇ। ਵੱਡ ਭਾਗੀ ਹਰ ਸੰਗਤ ਪਾਵੇ, ਭਾਗਹੀਨ ਪਰਮ ਚੋਟਾ ਖਾਵਹਿ। ਬਿਨ ਭਾਗਾ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਇਹ ਪਾਤਸ਼ਾਹ ਜੀ ਕਹਿੰਦੇ ਵੱਡ ਭਾਗ ਵੱਡਿਆਂ ਭਾਗਾਂ ਵਾਲੇ ਸਾਧੂ ਦੀ ਸੰਗਤ ਅਕਾਲ ਪੁਰਖ ਵਾਹਿਗੁਰੂ ਦੇ ਸਰੂਪ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਕਰਦੇ ਨੇ। ਤੇ ਜਿਨ੍ਹਾਂ ਦੇ ਵੱਡੇ ਭਾਗ ਨਾ ਹੋਣ, ਚੰਗੇ ਭਾਗ ਨਾ ਹੋਣ, ਉਹ ਦਰਵਾਜ਼ੇ ਤੇ ਆਏ ਵੀ ਮੁੜ ਜਾਂਦੇ ਨੇ, ਉਹਨਾਂ ਨੂੰ ਸੰਗਤ ਨਹੀਂ ਪ੍ਰਾਪਤ ਹੁੰਦੀ। ਇਸ ਪ੍ਰਕਾਰ ਸਾਧ ਸੰਗ ਜੋ ਹਰ ਗੁਣ ਗਾਵੈ ਸੋ ਨਿਰਮਲ ਕਰ ਲੀਜੈ। ਜਿਹੜਾ ਸਾਧੂ ਦੀ ਸੰਗਤ ਦੇ ਵਿੱਚ ਬੈਠ ਕੇ ਗੁਣਾਂ ਨੂੰ ਗਾਉਂਦਾ, ਉਹ ਫਿਰ ਮੈਲ ਤੋਂ ਰਹਿਤ ਹੋ ਜਾਂਦਾ।
ਵੇਦ ਕਤੇਬ ਸਿਮਰਤ ਸਭ ਸਾਸਤ।
ਚਾਰ ਵੇਦ, ਰਿਗ ਵੇਦ, ਯਜੁਰ ਵੇਦ, ਅਥਰਵ ਵੇਦ, ਇਹ ਜਿਹੜੇ ਚਾਰ ਵੇਦ ਨੇ, ਸ਼ਾਮ ਵੇਦ, ਉਸ ਤੋਂ ਬਾਅਦ ਕਤੇਬ ਆ ਗਏ। ਕਤੇਬਾਂ ਦੇ ਵਿੱਚ ਚਾਰ ਗ੍ਰੰਥ ਨੇ, ਅੰਜੀਲ, ਤੋਰੇਤ, ਜ਼ਬੂਰ, ਕੁਰਾਨ। ਇਹ ਚਾਰ ਗ੍ਰੰਥ, ਸਿਮਰਤੀਆਂ ਸਤਾਈ ਸਿਮਰਤੀਆਂ ਨੇ ਅਤੇ ਜਿਹੜੇ ਸ਼ਾਸਤਰ ਨੇ, ਇਹ ਸਾਰੇ ਪੜ੍ਹਨ ਦੇ ਨਾਲ
ਇਨ ਪੜਿਆ ਮੁਕਤ ਨਾ ਹੋਈ।
ਇਹਨਾਂ ਨੂੰ ਪੜ੍ਹਨ ਦੇ ਨਾਲ ਮੁਕਤ ਨਹੀਂ ਹੁੰਦੇ। ਭਗਤ ਕਬੀਰ ਸਾਹਿਬ ਜੀਆਂ ਦਾ ਪਾਵਨ ਬਚਨ ਆਉਂਦਾ, ਉਹ ਕਹਿੰਦੇ ਕਿਆ ਪੜ੍ਹੀਏ ਕਿਆ ਸੁਣੀਐ, ਕਿਆ ਵੇਦ ਪੁਰਾਨਾ ਸੁਣੀਐ, ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਇਹਨਾਂ ਨੂੰ ਪੜ੍ਹਨ ਦੇ ਨਾਲ ਜੇ ਮਨ ਦੇ ਅੰਦਰ, ਹਿਰਦੇ ਦੇ ਅੰਦਰ ਸਹਿਜ ਹੀ ਨਹੀਂ ਆਇਆ, ਤੇ ਫਿਰ ਇਹਨਾਂ ਨੂੰ ਪੜ੍ਹਨ ਦਾ ਕੀ ਫਾਇਦਾ?
ਏਕ ਅੱਖਰ ਜੋ ਗੁਰਮੁਖ ਜਾਪੈ।
ਤੇ ਜਿਹੜਾ ਮੁਖੀ ਗੁਰੂਆਂ ਦਾ ਦਿੱਤਾ ਹੋਇਆ ਇੱਕ ਅੱਖਰ, ਜਾਂ ਜਿਹੜੇ ਗੁਰਮੁਖ ਨੇ ਜਿਨ੍ਹਾਂ ਦਾ ਮੁਖੀ ਗੁਰੂ ਦੇ ਵੱਲ ਹੈ, ਗੁਰੂ ਦੇ ਆਸਰੇ ਆਪਣਾ ਜੀਵਨ ਬਤੀਤ ਕਰਦੇ ਨੇ, ਉਹ ਜੇ ਇੱਕ ਅੱਖਰ ਪ੍ਰਮਾਤਮਾ ਦਾ, ਵਾਹਿਗੁਰੂ ਦਾ ਜਸ ਕਰ ਲੈਣ,
ਤਿਸ ਕੀ ਨਿਰਮਲ ਸੋਈ।
ਉਹ ਫਿਰ ਉਹਨਾਂ ਦੀ ਮਤ ਨਿਰਮਲ ਹੋ ਜਾਂਦੀ ਹੈ, ਮਨ ਨਿਰਮਲ ਹੋ ਜਾਂਦਾ ਹੈ।
ਖੱਤਰੀ ਬ੍ਰਾਹਮਣ ਸੂਦ ਵੈਸ।
ਖੱਤਰੀ ਅਤੇ ਬ੍ਰਾਹਮਣ, ਸ਼ੂਦਰ ਤੇ ਵੈਸ਼, ਇਹ ਚਾਰੇ ਵਰਨ ਦੇ ਲੋਕ।
ਉਪਦੇਸ਼ ਚਹੁ ਵਰਨਾ ਕੋ ਸਾਝਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਸਾਡਾ ਉਪਦੇਸ਼ ਸਾਰਿਆਂ ਦੇ ਲਈ ਸਾਂਝਾ ਹੈ, ਕਿਉਂਕਿ ਪੁਰਾਤਨ ਜਿਸ ਪ੍ਰਕਾਰ ਮੰਨੂ ਰਿਖੀ ਹੋਇਆ, ਜਿਹਨੇ ਮੰਨੂ ਸਿਮਰਤੀ ਲਿਖੀ, ਉਹਨੇ ਮੰਨੂ ਸਿਮਰਤੀ ਦੇ ਵਿੱਚ ਇਹ ਵਰਣਾਂ ਦੀ ਵੰਡ ਕੀਤੀ, ਉਹਨੇ ਆਸ਼ਰਮਾਂ ਦੀ ਵੰਡ ਕੀਤੀ, ਉਹਦੇ ਵਿੱਚ ਇਹ ਖੱਤਰੀ, ਬ੍ਰਾਹਮਣ, ਸੂਦ, ਵੈਸ਼ ਬਣਾਏ। ਸਭ ਤੋਂ ਉੱਤਮ ਬ੍ਰਾਹਮਣ ਨੂੰ ਦੱਸਿਆ, ਬ੍ਰਾਹਮਣ ਦਾ ਕੰਮ ਸੀ ਵਿੱਦਿਆ ਪੜ੍ਹਨੀ ਤੇ ਪੜ੍ਹਾਉਣੀ। ਖੱਤਰੀ ਆਏ, ਖੱਤਰੀਆਂ ਦਾ ਕੰਮ ਸੀ ਜੰਗ ਕਰਨੀ। ਉਸ ਤੋਂ ਬਾਅਦ ਵੈਸ਼ ਆਏ, ਉਹ ਜਿਹੜੇ ਜ਼ਿਮੀਂਦਾਰ ਹੁੰਦੇ ਸਨ। ਉਸ ਤੋਂ ਬਾਅਦ ਸ਼ੂਦਰ ਆਏ, ਜਿਹੜੇ ਉਹਨਾਂ ਦੇ ਨੌਕਰੀ ਕਰਦੇ ਸਨ। ਤੇ ਜਿਹੜੇ ਬ੍ਰਾਹਮਣ ਹੁੰਦੇ ਸਨ ਉਹ ਵਿੱਦਿਆ ਪੜ੍ਹ ਸਕਦੇ ਸਨ ਤੇ ਅੱਗੇ ਵਿੱਦਿਆ ਪੜ੍ਹਾ ਵੀ ਸਕਦੇ ਸਨ। ਜਿਹੜੇ ਖੱਤਰੀ ਸਨ ਉਹ ਕੇਵਲ ਸੁਣ ਸਕਦੇ ਸਨ। ਤੋ ਇਸੇ ਪ੍ਰਕਾਰ ਵੈਸ਼ ਵੀ ਸੁਣ ਸਕਦੇ, ਪਰ ਜੇ ਸ਼ੂਦਰ ਉਹ ਸੁਣ ਵੀ ਨਹੀਂ ਸਕਦੇ ਸਨ। ਜੇ ਕੋਈ ਸੁਣ ਲੈਂਦਾ ਤੇ ਉਹਦੇ ਕੰਨ ਦੇ ਵਿੱਚ ਸਿੱਕਾ ਢਾਲ ਕੇ ਪਾ ਦਿੰਦੇ ਹੁੰਦੇ ਸਨ ਉਸ ਵੇਲੇ। ਤੋ ਇਸ ਪ੍ਰਕਾਰ ਪਾਤਸ਼ਾਹ ਜੀ ਨੇ ਸਾਰੇ ਵਰਨ ਜਿਹੜੇ ਮਿਟਾ ਕੇ ਪਾਤਸ਼ਾਹ ਜੀ ਕਹਿੰਦੇ ਖੱਤਰੀ, ਬ੍ਰਾਹਮਣ, ਸੂਦ, ਵੈਸ ਉਪਦੇਸ਼ ਚਹੁ ਵਰਨਾ ਕੋ ਸਾਂਝਾ। ਸਾਰਿਆਂ ਨੂੰ ਸਾਡਾ ਸਾਂਝਾ ਉਪਦੇਸ਼ ਹੈ। ਸਾਰਿਆਂ ਦਾ ਜਿਹੜਾ ਸਾਰਿਆਂ ਨੂੰ ਦਿੱਤਾ ਹੋਇਆ ਉਪਦੇਸ਼ ਸਾਂਝਾ ਹੈ, ਸਾਰਿਆਂ ਦੇ ਲਈ ਇੱਕੋ ਹੀ ਉਪਦੇਸ਼ ਹੈ, ਇਹ ਕੋਈ ਵੱਖਰੀ ਵੰਡ ਨਹੀਂ ਹੈ।
ਗੁਰਮੁਖ ਨਾਮ ਜਪੈ ਉਦਰੈ ਸੋ ਕਲ ਮਹਿ।
ਇਸ ਪ੍ਰਕਾਰ ਜਿਹੜੇ ਗੁਰਮੁਖ ਨੇ, ਜਿਨ੍ਹਾਂ ਦਾ ਮੁਖ ਸਦਾ ਗੁਰੂ ਦੇ ਵੱਲ ਹੈ, ਗੁਰੂ ਦੇ ਆਸਰੇ ਚੱਲਣ ਵਾਲੇ ਨੇ, ਉਹ ਨਾਮ ਜਪੈ ਉਧਰੈ, ਉਹ ਪ੍ਰਮਾਤਮਾ ਦਾ ਨਾਮ ਜਪ ਕੇ ਤੇ ਇਸ ਸੰਸਾਰ ਤੋਂ ਪਾਰ ਉਤਰ ਜਾਂਦੇ ਨੇ। ਇਹੋ ਸਾਗਰ ਸੋਈ ਤਰੈ ਜੋ ਹਰ ਗੁਣ ਗਾਵੈ।
ਉਹੀ ਇਹ ਸੰਸਾਰ ਨੂੰ, ਸਾਗਰ ਨੂੰ ਤਰ ਸਕਦਾ ਏ ਜਿਹੜਾ ਪ੍ਰਮਾਤਮਾ ਦੇ ਗੁਣਾਂ ਨੂੰ ਗਾਉਂਦਾ ਏ।
ਘਟ ਘਟ ਨਾਨਕ ਮਾਝਾ।
ਸੋ ਕਲਯੁਗ ਦੇ ਵਿੱਚ ਪ੍ਰਮਾਤਮਾ ਦੇ ਗੁਣਾਂ ਨੂੰ ਗਾ ਕੇ ਇਸ ਸੰਸਾਰ ਤੋਂ ਪਾਰ ਉਤਾਰਾ ਹੋ ਸਕਦਾ ਹੈ। ਉਹ ਪ੍ਰਮਾਤਮਾ ਜਿਹੜਾ ਘਟਾਂ ਘਟਾਂ ਦੇ ਵਿੱਚ, ਹਰ ਇੱਕ ਦੇ ਵਿੱਚ, ਜਰਰੇ ਜਰਰੇ ਦੇ ਵਿੱਚ ਵਸਿਆ ਹੋਇਆ ਹੈ। ਸੋ ਪਾਤਸ਼ਾਹ ਜੀ ਪਾਵਨ ਬਚਨਾਂ ਦੇ ਰਾਹੀਂ ਸਮਝਾਉਂਦੇ, ਵਿਚਾਰ ਕਰਦਿਆਂ ਏਕ ਨਹੀਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋਈਆਂ। ਗੁਰੂ ਕੀ ਪਿਆਰੀ ਸੰਗਤ ਬਖਸ਼ਣ ਯੋਗ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰਨ, ਕਿਰਪਾ ਕਰਕੇ ਬਖਸ਼ ਦੇਣ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਅਗਾਂਹ ਤੋਂ ਅਸੀਸ ਬਖਸ਼ਣੀ। ਆਓ ਅਖੀਰ ਵਾਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ।
ਖੱਤਰੀ ਬ੍ਰਾਹਮਣ ਸੂਦ ਵੈਸ,
ਉਪਦੇਸ਼ ਚਹੁ ਵਰਨਾ ਕਉ ਸਾਜਾ। ਗੁਰਮੁਖ ਨਾਮ ਜਪੈ ਉਧਰੈ ਸੋ ਕਲ ਮਹਿ, ਘਟ ਘਟ ਨਾਨਕ ਮਾਝਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।